ਜੀ hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਬਲਵਿੰਦਰ ਕੌਰ। ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ ਜੀ। ਹਾਂਜੀ, ਮੈਂ ਬਿਲਕੁਲ ਠੀਕ ਠਾਕ ਹਾਂ। ਘਰ ਦੇ ਸਾਰੇ ਕੰਮ ਆਪਣੇ ਨਿਪਟਾ ਲਏ ਨੇ ਜੀ ਤੇ ਮੈਂ ਦੁੱਧ ਗਰਮ ਕਰ ਰਹੀ ਹਾਂ ਬਸ। ਠੀਕ ਹੈ ਜੀ, ਦੁੱਧ ਗਰਮ ਕਰਨ ਲਈ ਰੱਖਿਆ ਹੋਇਆ ਤੇ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਅੜੀਸਰ ਸਾਹਿਬ। ਤੇ ਮੌਸਮ ਵੀ ਬਹੁਤ ਵਧੀਆ ਹੋ ਗਿਆ ਬਾਹਰ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਇੱਕ ਮਿੰਟ ਇੱਥੋਂ ਦੀ ਦਿਖਾ ਦਿੰਦੀ ਹਾਂ। ਬਹੁਤ ਸੋਹਣੀ ਹਵਾ ਚੱਲ ਪਈ ਬਾਹਰੇ। ਮੀਂਹ ਦਾ ਮੌਸਮ, ਹਨੇਰੀ ਹਨੇਰੀ ਆ ਗਈ ਮੈਨੂੰ ਤਾਂ ਲੱਗਦਾ। ਉਹ ਦੇਖੋ ਜੀ, ਹਨੇਰੀ ਹਨੇਰੀ ਆ ਗਈ। ਤੇ ਆਪਾਂ ਪ੍ਰੋਗਰਾਮ ਬਣਾਇਆ ਜੀ ਅੱਜ ਅੜੀਸਰ ਜਾਣ ਦਾ, ਗੁਰਦੁਆਰਾ ਸਾਹਿਬ, ਠੀਕ ਆ। ਤੇ ਮੌਸਮ ਬਾਹਰ ਬਹੁਤ ਸੋਹਣਾ ਹੋ ਗਿਆ, ਸ਼ੁਕਰ ਆ ਗਰਮੀ ਥੋੜ੍ਹੀ ਜਿਹੀ ਘਟੂਗੀ ਤੇ ਮਤਲਬ ਕਿ ਨਾ ਹਵਾ ਚੱਲ ਪਈ ਬਹੁਤ ਜ਼ਿਆਦਾ, ਹਨੇਰੀ ਦਾ ਮੌਸਮ ਲੱਗ ਰਿਹਾ। ਤੇ ਫਟਾਫਟ ਦੁੱਧ ਗਰਮ ਹੋ ਜਾਵੇ ਤੇ ਆਪਾਂ ਚੱਲੀਏ ਫਿਰ, ਠੀਕ ਆ। ਤੇ ਆਪਾਂ ਨਾ ਬੱਚਿਆਂ ਵਾਸਤੇ ਚਾਵਲ ਬਣਾ ਦਿੱਤੇ ਮੈंने। ਦੁੱਧ ਨੰਗਾ ਹੀ ਕਰ ਦਿੰਦੇ ਕਿਤੇ ਨਿਕਲ ਆਵੇ। ਤੇ ਬੱਚਿਆਂ ਵਾਸਤੇ ਬਣਾ ਦਿੱਤੇ ਚਾਵਲ ਮੈंने, ਠੀਕ ਆ। ਕਾਫੀ ਦਿਨਾਂ ਤੋਂ ਨਾ ਤਰਨ ਵਾਈਟ ਰਾਈਸ ਮੰਗ ਰਿਹਾ ਸੀ ਤੇ ਚਾਵਲ ਬਣਾ ਦਿੱਤੇ। ਜੇ 5-10 ਮਿੰਟ ਲੇਟ ਹੋ ਗਏ ਤਾਂ ਨੂਰ ਖਾ ਲੂਗੀ। ਸਬਜ਼ੀ ਬਣਾ ਦਿੱਤੀ ਆਪਾਂ ਆਲੂ ਪਕੌੜੀਆਂ ਤੇ ਰਾਤ ਨੂੰ ਬਣਾਏ ਸੀ ਕਰੇਲੇ। ਰਾਤ ਆਪਾਂ ਕੋਈ ਵਲੌਗ ਸ਼ੂਟ ਨਹੀਂ ਕਰਿਆ, ਫਟਾਫਟ ਕਰੇਲੇ ਬਣਾਏ। ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਕਿਉਂਕਿ ਆਲਰੇਡੀ ਕਰੇਲਿਆਂ ਦੀ ਰੈਸਪੀ ਤਾਂ ਮੈਨੂੰ ਕਾਫੀ ਕਾਫੀ ਵਾਰ ਦੇ ਚੁੱਕੀ ਹਾਂ ਮੈਂ ਤੁਹਾਨੂੰ। ਬਸ ਹੁਣ ਦੁੱਧ ਗਰਮ ਕਰਨ ਦਾ ਵੇਟ ਆ ਜੀ, ਬਸ ਦੁੱਧ ਗਰਮ ਹੋਵੇ ਤੇ ਆਪਾਂ ਚੱਲੀਏ। ਇੱਕ ਵਾਰੀ ਹੋਰ ਦਵਾ ਦਈਏ ਜੀ ਆਪਾਂ। ਲਓ ਜੀ, ਦੁੱਧ ਗਰਮ ਹੋ ਗਿਆ। ਚਲੋ ਜੀ, ਲਓ ਜੀ, ਚੱਲ ਪਿਆ ਆਪਾਂ। ਸਰਦਾਰ ਜੀ ਤੇ ਮੈਂ, ਬੱਚੇ ਸਕੂਲ ਗਏ ਹੋਏ ਆ।
ਤੇ ਨੂਰ ਦੇ ਸਕੂਲ 'ਚ ਵੀ ਜਾ ਕੇ ਆਉਣਾ ਗਾ ਜੀ। ਹਾਂਜੀ, ਲਓ ਜੀ, ਇੱਥੇ ਲੱਗ ਗਏ ਸੀਗੇ ਫਾਟਕ, ਫਾਟਕ ਲੱਗੇ ਪਏ ਸੀ, ਬਸ ਟ੍ਰੇਨ ਆਉਣ ਵਾਲੀ ਸੀਗੀ। ਪਹਿਲਾਂ ਸਰਦਾਰ ਜੀ ਕਹਿੰਦੇ ਆਪਾਂ ਉੱਪਰ ਦੀ ਵਗ ਚੱਲਦੇ ਹਾਂ, ਮੈਂ ਕਿਹਾ ਨਹੀਂ, ਆਪਾਂ ਇੱਧਰ ਦੀ ਚੱਲਦੇ ਹਾਂ, ਵੀ ਕੀ ਕਹਿੰਦੇ ਹੁਣ ਵੀ ਟ੍ਰੇਨ ਤਾਂ ਆਉਣ ਵਾਲੀ ਹੋਈ ਆ, ਹੈ ਨਾ। ਅਤੇ ਬਸ ਇਹ ਆਪਣੇ ਜੀ ਬਰਨਾਲੇ ਦੇ ਫਾਟਕ ਨੇ ਜੀ, ਹੈ ਨਾ। ਅਤੇ ਇਹ ਹੈਗੇ ਨੇ ਜੀ ਮਤਲਬ SD college ਵਾਲੇ, ਹੈ ਨਾ, ਫਾਟਕ। ਸੋ ਜੇ ਕੋਈ ਬਰਨਾਲੇ ਤੋਂ ਹੈਗਾ ਤਾਂ ਪਲੀਜ਼ ਜ਼ਰੂਰ ਕਮੈਂਟ ਕਰਿਓ, ਹੈ ਨਾ। ਅਤੇ ਬਸ ਆ ਲਓ ਜੀ, ਟ੍ਰੇਨ ਆ ਗਈ ਆ ਅਤੇ ਆਪਾਂ ਚੱਲਦੇ ਹਾਂ ਜੀ ਅੜੀਸਰ ਸਾਹਿਬ। ਚਲੋ ਜੀ, ਉਸ ਤੋਂ ਬਾਅਦ ਆ ਗਏ ਸੀਗੇ ਆਪਾਂ ਮਤਲਬ ਗਊਆਂ ਨੂੰ ਚਾਰਾ ਪਾਉਣ ਵਾਸਤੇ। ਅਤੇ ਹਰ ਸ਼ਨੀਵਾਰ ਮਤਲਬ ਸਰਦਾਰ ਜੀ ਦਸਵੰਧ ਕੱਢ ਦਿੰਦੇ ਹੁੰਦੇ ਹਨ, ਚੰਗਾ ਹੁੰਦਾ। ਅਤੇ ਇੱਧਰ ਨਾ ਗਊਆਂ ਹਜੇ ਛੱਡਣੀਆਂ ਸੀਗੀਆਂ, ਕਿਉਂਕਿ ਜਿਹੜਾ ਹੋਰ ਦੂਸਰੀ ਸਾਈਡ ਪਹਿਲਾਂ ਅਸੀਂ ਉੱਧਰ ਹੀ ਪਾ ਕੇ ਆਉਂਦੇ ਹੁੰਦੇ ਹਾਂ। ਸਰਦਾਰ ਜੀ ਕਹਿੰਦੇ ਚਲੋ ਇਸ ਵਾਰ ਆਪਾਂ ਇੱਧਰ ਪਾਉਣੇ ਆ, ਫਿਰ ਅਸੀਂ ਇੱਧਰ ਆ ਗਏ ਸੀ ਜੀ, ਹੈ ਨਾ, ਪਾਉਣ ਵਾਸਤੇ। ਫਿਰ ਸਰਦਾਰ ਜੀ ਪੁੱਛਣ ਲੱਗ ਗਏ ਵੀ ਗਊਆਂ, ਕਹਿੰਦੇ ਪਹਿਲਾਂ ਸੰਨੀ ਕਰ ਰਹੇ ਹਾਂ ਵੀ ਤਾਂ ਕਰਕੇ ਨਾ ਵੀ ਇੱਧਰ ਗਊਆਂ ਪਰਾਂ ਕਰੀਆਂ ਹੋਈਆਂ ਨੇਗੀਆਂ। ਹਾਂਜੀ, ਲਓ ਜੀ, ਉਸ ਤੋਂ ਬਾਅਦ ਮੈਂ ਵੀ ਜਿਹੜਾ ਹੈਗਾ ਸੀਗਾ ਚਾਰਾ ਪਾ ਦਿੱਤਾ ਸੀਗਾ, ਠੀਕ ਹੈ ਜੀ। ਚਾਰਾ, ਗੁੜ, ਹੈ ਨਾ, ਜੋ ਵੀ ਤੁਹਾਡੀ ਸ਼ਰਧਾ ਤੁਸੀਂ ਪਾ ਸਕਦੇ ਹੋ, ਹੈ ਨਾ। ਅਤੇ ਚਲੋ ਚੰਗਾ ਹੀ ਹੁੰਦਾ ਇਹ ਤਾਂ। ਮੀਂਹ ਪੈਣ ਲੱਗ ਗਿਆ ਜੀ, ਬਾਰਿਸ਼ ਆ ਗਈ। 2 ਮਿੰਟ ਰੁਕ ਗਏ ਵੀ ਦੇਖਦੇ ਹਾਂ ਤੇਜ਼ ਹੁੰਦਾ ਜਾਂ ਘੱਟ ਹੁੰਦਾ। ਮੀਂਹ ਆ ਗਿਆ ਪਰ ਭਿੱਜਦੇ ਹਾਂ, ਭਿੱਜ ਗਏ, ਭਿੱਜ ਗਏ। ਮੇਰਾ ਹੈਂਕੀ। ਦੇਖਦੇ ਹਾਂ ਕੀ ਬਣਦਾ। ਲਓ ਜੀ, ਕਿਤੇ ਬਾਰਿਸ਼ ਹੈਗੀ ਸੀ, ਕਿਤੇ ਨਹੀਂ ਹੈਗੀ ਸੀ। ਇੱਥੇ ਤਾਂ ਬਿਲਕੁਲ ਹੀ ਬਾਰਿਸ਼ ਨਹੀਂ ਸੀ ਹੈਗੀ। ਆਪਾਂ ਮਤਲਬ ਕਿ ਅੜੀਸਰ ਵਾਲਾ ਜਿਹੜਾ ਹੈਗਾ ਰੋਡ ਆ, ਉੱਤੇ ਚੜ੍ਹ ਗਏ ਹਾਂ, ਠੀਕ ਹੈ ਜੀ। ਇੱਧਰ ਮਤਲਬ ਨਾ ਕਾਫੀ ਵਧੀਆ ਹਰਿਆਲੀ ਲੱਗ ਰਹੀ ਸੀ। ਸਰਦਾਰ ਜੀ ਕਹਿੰਦੇ ਵੀਡੀਓ ਬਣਾ ਲਾ, ਅਤੇ ਮੈਂ ਨਾ ਵੀਡੀਓ ਬਣਾਉਣ ਲੱਗ ਗਈ। ਬਹੁਤ ਵਧੀਆ, ਬਹੁਤ ਸੋਹਣਾ ਵਿਊ ਸੀਗਾ, ਹਰਿਆਲੀ ਹਰਿਆਲੀ ਚਾਰੇ ਪਾਸੇ। ਬਸ ਆਪਾਂ ਉਹੀ ਰੋਡ 'ਤੇ ਹਾਂ ਜਿੱਥੇ ਮਤਲਬ ਗੁਰਦੁਆਰਾ ਸਾਹਿਬ ਹੈ ਨਾ, ਬਿਲਕੁਲ ਨੇੜੇ ਸੀਗੇ ਆਪਾਂ। ਅਤੇ ਆਹ ਦੇਖੋ, ਆਟੋ ਆ ਰਹੇ ਨੇ, ਹੈ ਨਾ, ਸੰਗਤਾਂ ਬਹੁਤ, ਇਕੱਠ ਤਾਂ ਦੇਖੋ ਉੱਥੇ ਹੁੰਦਾ ਹੀ ਹੁੰਦਾ ਗਾ। ਅਤੇ ਮੈਂ ਕਾਫੀ ਵਾਰ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈਗੀ ਅੜੀਸਰ ਸਾਹਿਬ ਦੀ, ਹੈ ਨਾ। ਫਿਰ ਮੈਨੂੰ ਐਵੇਂ ਜਿਹਾ ਹੋ ਜਾਂਦਾ ਵੀ ਤੁਸੀਂ ਕਿਤੇ ਐਂ ਨਾ ਕਹਿ ਦਿਓ ਵੀ ਜਦੋਂ ਵੀ, ਹੈ ਨਾ, ਮਤਲਬ ਅੜੀਸਰ ਜਾਂਦੇ ਆ, ਉਦੋਂ ਜਿਹੜਾ ਹੈਗਾ ਵੀਡੀਓ ਪਾ ਦਿੰਦੇ ਆ। ਸੋ ਦੇਖੋ, ਮੈਂ ਤਾਂ ਜੀ ਵਲੋਗ ਬਣਾਉਣਾ ਹੁੰਦਾ, ਇਸ ਲਈ ਫਿਰ ਜ਼ਰੂਰੀ ਆ, ਹੈ ਨਾ। ਅਤੇ ਬਸ ਸਰਦਾਰ ਜੀ ਅਤੇ ਮੈਂ ਜਿਹੜੀ ਹੈਗੀ ਗੱਲਾਂ ਬਾਤਾਂ ਕਰਦੇ ਸੀ ਅਤੇ ਆਪਾਂ ਚੱਲਦੇ ਜੀ ਅੜੀਸਰ ਸਾਹਿਬ, ਮੱਥਾ ਟੇਕਦੇ ਹਾਂ ਜੀ, ਠੀਕ ਹੈ ਜੀ, ਫਿਰ ਤੁਹਾਨੂੰ ਮਿਲਦੇ ਹਾਂ ਜੀ। ਲਓ ਜੀ, ਪਹੁੰਚ ਗਏ ਜੀ ਆਪਾਂ ਗੁਰਦੁਆਰਾ ਅੜੀਸਰ ਸਾਹਿਬ ਤੇ ਜਾ ਕੇ ਹੁਣ ਮੱਥਾ ਟੇਕਾਂਗੇ ਜੀ, ਠੀਕ ਹੈ, ਫਿਰ ਤੁਹਾਨੂੰ ਮਿਲਦੇ ਹਾਂ। ਮੱਥਾ ਟੇਕ ਲਈਏ ਪਹਿਲਾਂ ਆਪਾਂ। ਲਓ ਜੀ, ਮੱਥਾ ਟੇਕ ਆਏ ਆਪਾਂ, ਠੀਕ ਹੈ ਜੀ। ਹੁਣ ਆਪਾਂ ਘਰੇ ਚੱਲਦੇ ਹਾਂ ਜੀ ਬਸ, ਠੀਕ ਹੈ।
ਵਾਹਿਗੁਰੂ ਸੱਚੇ ਪਾਤਸ਼ਾਹ ਦਾਤਾ।
ਲੈ ਜਾਂਦੇ ਜਵਾਕਾਂ ਨੂੰ, ਵਧੀਆ ਖੇਡਣ ਦਿਓ। ਬਾਬੇ ਦੀ ਕੀ ਮੰਨੇ ਨੇ, ਖੇਡ ਲੈਣ ਦਿਓ ਬੱਚਿਆਂ ਦੇ ਖੇਡਣ ਨੂੰ।
ਚਲੋ ਚਲੋ ਚਲੋ। ਵਾਓ, ਹੈ ਹੀ ਵੱਡੀਆਂ ਵੱਡੀਆਂ ਨੇ ਨਾ। ਲਓ ਜੀ, ਆ ਗਏ ਆਪਾਂ ਘਰੇ।
ਖਾਣਾ ਸਟਾਰਟ ਕरें।
ਆਉਂਦਿਆਂ ਨੂੰ ਤਰਨ ਵੀ ਆਇਆ ਬੈਠਾ ਸੀ, ਨੂਰ ਵੀ ਸਕੂਲੋਂ ਆ ਗਈ ਸੀ। ਤਰਨ ਤਾਂ ਬੈਠਾ ਖਾਈ ਜਾਂਦਾ ਜੀ। ਫਰਿੱਜ ਚੋਂ ਗੱਬੂ ਗੋਸ਼ਾ ਕੱਢ ਕੇ ਖਾਣ ਲੱਗ ਗਿਆ। ਰੋਟੀ ਰੂਟੀ ਖਾਧੀ ਨਹੀਂ, ਕਹਿੰਦਾ ਮੈਨੂੰ ਭੁੱਖ ਨਹੀਂ ਹੈਗੀ। ਮੈਂ ਪੁੱਛਿਆ ਕਿ ਮੈਂ ਕਿਹਾ ਰੋਟੀ ਰੂਟੀ ਖਾ ਲਈ ਜਾਂ ਨਹੀਂ। ਠੀਕ ਆ ਜੀ, ਚਲੋ ਪਾਣੀ ਪੂਣੀ ਪੀਂਦੇ ਹਾਂ ਜੀ, ਗਰਮੀ ਬਾਹਲੀ ਹੋਈ ਪਈ ਆ। ਮੱਥਾ ਟੇਕ ਆਏ ਜੀ ਆਪਾਂ। ਠੀਕ ਆ ਜੀ, ਚਲੋ ਜੀ, ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ ਮਿਲਦੇ ਹਾਂ ਜੀ। ਬਸ ਹੁਣ ਆਪਾਂ ਮਤਲਬ 2 ਵੱਜ ਗਏ ਨੇ, ਦੇਖਦੇ ਹਾਂ ਜੇ ਮਤਲਬ ਬੱਚਿਆਂ ਨੂੰ ਰੋਟੀ ਰੂਟੀ ਦਿੰਦੇ ਹਾਂ ਨਾਲੇ ਤਾਂ। ਮੇਰਾ ਤਾਂ ਹਾਲੇ ਮਨ ਨਹੀਂ ਕਰਦਾ ਬਿਲਕੁਲ ਵੀ ਖਾਣ ਨੂੰ, ਕਿਉਂਕਿ ਮੈਂ ਉੱਥੇ ਹੀ ਪ੍ਰਸ਼ਾਦਾ ਨਹੀਂ ਛਕਿਆ। ਸਰਦਾਰ ਜੀ ਨੇ ਤਾਂ ਇੱਕ ਪ੍ਰਸ਼ਾਦਾ ਛਕ ਲਿਆ ਸੀਗਾ।
मेरा पेट तो देख ही कैसा भर गया। ये पिज्जा इतना बड़ा है।
ਚਲੋ ਜੀ, ਫਿਰ ਆਪਾਂ ਹਨਾ ਤੁਹਾਨੂੰ ਫੇਰ ਮਿਲਾਂਗੇ ਜੀ, ਕਿਉਂਕਿ ਹੁਣ ਆਪਾਂ ਥੋੜ੍ਹਾ ਚਿਰ ਘੰਟਾ ਕੁ ਰੈਸਟ ਕਰਾਂਗੇ, ਫਿਰ ਤੁਹਾਨੂੰ ਮਿਲਦੇ ਹਾਂ।
तुमने बता नहीं मंगाया, अपने आप पिज्जा बचा।
ਠੀਕ ਹੈ ਜੀ।